ਹੈਲੋ, ਸਤਿ ਸ਼੍ਰੀ ਅਕਾਲ ਫਰੈਂਡ, ਕੀ ਹਾਲ ਚਾਲ ਹੈ ਜੀ ਤੁਹਾਡੇ? ਉਮੀਦ ਕਰਦਾ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ ਜੀ। ਤੇ ਜੇਕਰ ਆਪਣੇ ਚੈਨਲ ਤੇ ਤੁਸੀਂ ਨਵੇਂ ਆ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਸੋਹਣੇ ਸੋਹਣੇ ਕਮੈਂਟ ਕਰ ਦਿਓ। ਤੇ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਫੋਨ ਕਾਲਸ ਵੀ ਆ ਰਹੇ ਆ, ਮੈਸੇਜ ਵੀ ਆ ਰਹੇ ਆ ਵੀ Kirna ਤੁਹਾਡਾ ਬਲੌਗ ਕਿਉਂ ਨਹੀਂ ਆ ਰਿਹਾ, ਕਿਉਂ ਨਹੀਂ ਆ ਰਿਹਾ? ਤੇ ਸੋ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ ਜੀ ਕਿਉਂ ਨਹੀਂ ਆ ਰਿਹਾ। ਘਰੇ ਹਜੇ ਵੀ ਖਲਿਆਰਾ ਬਹੁਤ ਵੱਝਿਆ ਹੋਇਆ ਜੀ, ਠੀਕ ਆ। ਤੇ ਤੁਸੀਂ ਸੱਚ ਕਰਕੇ ਜਾਣਿਓ ਜੀ, ਅੱਜ ਸਵੇਰ ਦੀ ਅਸੀਂ ਰੋਟੀ ਵੀ ਨਹੀਂ ਬਣਾਈ ਤੇ ਹੁਣ ਟਾਈਮ 5 ਵੱਜ ਗਏ ਆ ਸ਼ਾਮ ਦੇ ਤੇ ਆਪਣਾ ਸ਼ਾਮ ਦਾ ਬਲੌਗ ਸ਼ੁਰੂ ਹੋ ਰਿਹਾ ਏ। ਤੇ ਮੈਂ ਹੁਣ ਬਣਾ ਰਹੀ ਹਾਂ ਜੀ ਕੜ੍ਹੀ ਚਾਵਲ ਤੇ ਰੋਟੀ ਬਣਾਉਂਗੀ। ਤੇ ਸੋ ਆਪਣੇ ਹਜੇ ਤੱਕ ਵੀ ਮਿਸਤਰੀ ਲੱਗਿਆ ਹੋਇਆ ਜੀ, ਕੰਮ ਚੱਲੀ ਜਾਂਦਾਗਾ। ਹਜੇ ਅੰਦਰੋਂ ਵੀ ਥੋੜਾ ਰਹਿ ਗਿਆਗਾ, ਹਜੇ ਅੰਦਰੋਂ ਓਨਾ ਕੰਪਲੀਟ ਨਹੀਂ ਹੋਇਆ, ਥੋੜਾ ਰਸੋਈ ਚੋਂ ਰਹਿ ਗਿਆਗਾ ਥੋੜਾ ਜਿਹਾ ਕੰਮ। ਤੇ ਬਾਕੀ ਤੁਸੀਂ ਆਪ ਸਿਆਣੇ ਹੋ ਜੀ, ਜਦੋਂ ਮਿਸਤਰੀ ਕਹਿੰਦੇ ਹੁੰਦੇ, ਮਿਸਤਰੀ ਜਦੋਂ ਲੱਗ ਜਾਂਦੇ ਆ ਫਿਰ ਮੁਸ਼ਕਲ ਹੀ ਜਾਂਦੇ ਆ ਹਨਾ। ਮਿਸਤਰੀ ਲਾਉਣੇ ਸੌਖੇ ਆ ਪਰ ਘਰੋਂ ਭਜਾਉਣੇ ਬਹੁਤ ਔਖੇ ਆ। ਸੋ ਸਾਡਾ ਜਿਹੜੇ ਮਿਸਤਰੀ ਨੇ ਸਾਡੇ ਕੰਮ ਕੀਤਾ, ਕੰਮ ਬਹੁਤ ਨਾਈਸ ਕੰਮ ਕਰ ਰਿਹਾ ਉਹ ਬੰਦਾ। ਵੈਸੇ ਵੀ ਸੁਭਾਅ ਵੱਲੋਂ ਵੀ ਠੀਕ ਆ ਵਿਚਾਰੇ, ਵਧੀਆ ਕੰਮ ਕਰ ਰਹੇ ਆ ਜੀ। ਤੇ ਹੁਣ ਅਸੀਂ ਤੁਹਾਨੂੰ ਨਾਲ ਨਾਲ ਦਿਖਾਵਾਂਗੇ ਜੀ ਕੜ੍ਹੀ ਬਣਦੀ, ਪਕੌੜੇ ਬਣਦੇ ਤੇ ਨਾਲ ਨਾਲ ਤੁਹਾਨੂੰ ਦਿਖਾਵਾਂਗੇ ਜੀ ਅਸੀਂ ਕੰਮ ਚੱਲਦਾ, ਠੀਕ ਹੈ। ਸੋ ਬਣੇ ਰਹੋ ਸਾਡੇ ਬਲੌਗ ਦੇ ਨਾਲ। ਅੱਜ ਤੁਹਾਨੂੰ ਅਸੀਂ ਸਾਰਾ ਬਲੌਗ ਦਿਖਾਵਾਂਗੇ ਵੀ ਕਿੱਥੇ ਕਿੱਥੇ ਕੀ ਕੰਮ ਚੱਲੀ ਜਾਂਦਾ ਤੇ ਕਿਹੜਾ ਕੰਮ ਸਾਡਾ ਰਹਿ ਗਿਆ ਜੀ। ਬਣੇ ਰਹੋ ਬਲੌਗ ਦੇ ਨਾਲ, ਦਿਖਾਉਂਦੇ ਹਾਂ ਤੁਹਾਨੂੰ ਬਾਹਰ ਕੰਮ ਚੱਲਦਾ। ਹਾਂਜੀ, ਦੇਖੋ ਜੀ, ਟਾਇਲ ਦੇਖੋ ਕਿੱਡੀ ਘੈਂਟ ਲਾ ਰਿਹਾ ਮਿਸਤਰੀ। ਦੇਖੋ, ਇਹ ਗੇਟ ਅੱਗੇ ਤਲੰਗਾ ਜਿਹਾ ਹੀ ਖੜਾ ਰਹਿੰਦਾ, ਦੇਖ ਸੀਮੈਂਟ ਵੀ ਨਹੀਂ ਚੱਕਿਆ ਜਾਂਦਾ ਇਹ ਤੋਂ। ਤੇ ਉਹ ਦੇਖੋ ਜੀ, ਰਕੇਸ਼ ਉੱਪਰ ਕੰਮ ਕਰ ਰਿਹਾ, ਬਹੁਤ ਸੋਹਣਾ ਕੰਮ ਕਰ ਰਿਹਾ ਮਿਸਤਰੀ ਸਾਡਾ, ਲੱਗਿਆ ਪਿਆ ਦਬਾ ਦਬ ਟਿਕ ਟੋਕ ਟਿਪ ਟੋਪ ਕਰਨ ਵਾਸਤੇ। ਬਹੁਤ ਹੀ ਘੈਂਟ ਕੰਮ ਆ ਬਈ ਮਿਸਤਰੀਆਂ ਦਾ, ਬਹੁਤ ਜ਼ਿਆਦਾ। ਆਹ ਬੰਦਾ ਥੋੜਾ ਜਿਹਾ ਕੰਮ ਘੱਟ ਖਿੱਚਦਾ ਕਿਉਂਕਿ ਇਹ ਥੋੜਾ ਜਿਹਾ ਉਹ ਆ, ਚੌਲ ਘੱਟ ਖਾਂਦਾ। ਸੋ ਇੱਧਰ ਦੇਖ ਸਕਦੇ ਹੋ ਤੁਸੀਂ। ਤੇ ਬੱਬੂ ਪਤਾ ਨਹੀਂ ਕਿੱਧਰ ਗਿਆ, ਇੱਥੇ ਆਊਗਾ ਮੈਨੂੰ ਲੱਗਦਾ। ਆਹ ਦੇਖ, ਆਹ ਦੇਖ, ਆਹ ਦੇਖ, ਉਹ ਆ ਗਿਆ ਸਤਪਾਲ ਜੀ, ਸਾਡੇ ਸਤਪਾਲ ਜੀ ਕਹਿੰਦੇ ਮੇਰਾ ਵੀ ਥੋੜੀ
ਲੱਗ ਚੁੱਕੀਆਂ, ਤੁਸੀਂ ਦੇਖ ਸਕਦੇ ਹੋ, ਆਹ ਵੇਖੋ। ਤੇ ਮਿਸਤਰੀ ਆਪਣਾ ਉਹ ਰਿਹਾ ਹੀ ਲੱਗਿਆ। ਮਿਸਤਰੀ ਲਾਈ ਜਾਂਦਾ ਉੱਧਰ ਬਾਹਰ ਟਾਈਲਾਂ। ਦੇਖੋ।
ਆਪਾਂ ਇੱਕ ਕੌਲੀ ਵੇਸਣ ਦੀ ਪਾ ਲਈ ਆ ਦਹੀਂ ਦੇ ਵਿੱਚ। ਇਹਨੂੰ ਆਪਾਂ ਲੱਗੇ ਆ ਜੀ ਘੋਲਣ ਵਾਸਤੇ, ਠੀਕ ਹੈ। ਤੇ ਇਹ ਘੁਲੀ ਜਾਂਦੀ ਆ। ਹੁਣ ਆਪਾਂ ਇਹ 'ਚ ਪਾਵਾਂਗੇ ਲੱਸੀ। ਲੱਸੀ ਪਾ ਕੇ ਫਿਰ ਆਪਾਂ ਪਾਵਾਂਗੇ ਜੀ ਇਹ 'ਚ ਲੂਣ ਮਿਰਚ ਵਗੈਰਾ, ਠੀਕ ਹੈ ਜੀ। ਤੇ ਇਹ ਆਪਾਂ ਘੋਲ ਕੇ ਮਸਾਲਾ ਬਣਾ ਕੇ ਰੱਖ ਦਾਂਗੇ ਜੀ। ਪਹਿਲਾਂ ਆਪਾਂ ਕੱਢਾਂਗੇ ਪਕੌੜੇ। ਪਕੌੜੇ ਨਾਲੇ ਤਾਂ ਖਾ ਲਾਂਗੇ ਫਰੈਂਡ, ਗਰਮੀ ਬਹੁਤ ਆ। ਨਾਲੇ ਫਰੈਂਡ ਤੁਹਾਨੂੰ ਪਤਾ ਹੀ ਆ ਫਿਰ ਹਨਾ। ਤੇ ਸਾਡਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਿਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕੰਗ੍ਰੈਚੁਲੇਸ਼ਨ ਜ਼ਰੂਰ ਕਹਿ ਦਿਓ ਜੀ। ਸਾਰੇ ਭੈਣ ਭਰਾ ਜਿੰਨੇ ਵੀ ਆਪਾਂ ਨੂੰ ਚਾਹਣ ਵਾਲੇ ਆ, ਪਿਆਰ ਕਰਨ ਵਾਲੇ ਆ। ਤੁਸੀਂ ਅੱਜ ਕੜ੍ਹੀ ਦੇਖੋ, ਆਪਾਂ ਇਹ 'ਚ ਪਾਵਾਂਗੇ ਸਾਬਤੀਆਂ ਸੁੱਕੀਆਂ ਮਿਰਚਾਂ, ਜਿਹੜੀਆਂ ਕਿ ਆਪਾਂ ਚਟਨੀ 'ਚ ਇਸਤੇਮਾਲ ਕਰਦੇ ਆ। ਤੇ ਪਕੌੜੇ ਪਕੂੜੇ ਵਧੀਆ ਘੈਂਟ ਬਣਾਵਾਂਗੇ। ਅੱਜ ਮੈਂ ਕੜਾਹੀ 'ਚ ਨਹੀਂ ਬਣਾਉਂਦੀ ਫਰੈਂਡ, ਅੱਜ ਮੈਂ ਇਹਨੂੰ ਬਣਾਉਂਗੀ ਆਪਦੇ ਉਹ ਪਤੀਲਾ ਜਿਹੜਾ ਮੈਂ ਲਿਆਈ ਆ। ਠੀਕ ਆ ਜੀ। ਚੱਕ ਬਈ, ਇਹ ਹੋ ਗਿਆ ਸਾਡਾ ਮਸਾਲਾ ਤਿਆਰ। ਸੋ ਆਪਾਂ ਹੁਣ ਇਹ 'ਚ ਲੱਗੇ ਆ ਜੀ ਮਸਾਲੇ ਮਸੂਲੇ ਪਾਉਣ ਵਾਸਤੇ। ਆਪਾਂ ਪਾਵਾਂਗੇ ਇਹਦੇ ਵਿੱਚ ਸਾਰਿਆਂ ਤੋਂ ਪਹਿਲਾਂ ਨਮਕ ਐਡ ਕਰਾਂਗੇ ਜੀ ਸਵਾਦ ਅਨੁਸਾਰ। ਠੀਕ ਹੈ ਜੀ, ਕਿਉਂਕਿ ਆਪਾਂ ਨਮਕ ਬਾਅਦ ਚ ਵੀ ਪਾ ਸਕਦੇ ਆ, ਥੋੜਾ ਹੀ ਪਾਇਓ। ਅਸੀਂ ਤਾਂ ਬਾਅਦ ਚ ਪਾ ਲੈਂਦੇ ਹੁੰਦੇ ਉੱਤੋਂ ਦੀ ਨਮਕ ਜੀ। ਨਮਕ ਅਸੀਂ ਵਾਈਟ ਵਾਲਾ ਖਾਂਦੇ ਫਰੈਂਡ, ਚਿੱਟਾ ਜਿਹਨੂੰ ਕਹਿੰਦੇ, ਚਿੱਟਾ, ਪਿਓਰ ਚਿੱਟਾ। ਤੇ ਹੁਣ ਆਪਾਂ ਇਹ ਚ ਪਾਵਾਂਗੇ ਜੀ ਹਲਦੀ। ਹਲਦੀ ਸਿਰਫ ਥੋੜੀ ਜੀ ਰੰਗ ਦੇਣ ਦੀ ਖਾਤਰ। ਇਹ ਆਪਾਂ ਮਸਾਲਾ ਰੱਖ ਦਾਂਗੇ ਜੀ ਪੂਰਾ ਤਿਆਰ ਕਰਕੇ। ਤੇ ਠੀਕ ਹੈ ਜੀ, ਇਹਦੇ ਚ ਆਪਾਂ ਪੂਰੇ ਮਸਾਲੇ ਮਸੂਲੇ ਠੋਕਾਂਗੇ, ਐ ਨਹੀਂ। Kiran bathinda ਕੜ੍ਹੀ ਬਣਾ ਰਹੀ ਹੈ ਫਰੈਂਡ। ਠੀਕ ਹੈ ਜੀ, ਤੇ ਦੇਖ ਸਕਦੇ ਹੋ ਤੁਸੀਂ ਜੀ, ਇਹਦੇ ਵਿੱਚ ਆਪਾਂ ਪਾਵਾਂਗੇ ਹੁਣ ਮਿਰਚੀ ਸਵਾਦ ਅਨੁਸਾਰ, ਕਾਲੀ ਮਿਰਚੀ। ਠੀਕ ਹੈ ਜੀ, ਕਾਲੀ ਮਿਰਚ ਤੇ ਲਾਲ ਮਿਰਚ ਆਪਾਂ ਦਿੱਤੀ ਆਪਾਂ। ਜੇ ਕਿਤੇ ਮਾਲ ਪੱਤਾ ਥੋੜਾ ਬਹੁਤਾ ਘਟਦਾ ਹੋਇਆ ਤਾਂ ਆਪਾਂ ਫੇਰ ਚੱਕ ਦਾਂਗੇ ਫੱਟੇ ਜੀ। ਠੀਕ ਹੈ, ਸੋ ਆਪਾਂ ਇਹ ਕਰਕੇ ਰੱਖ ਦਿੱਤੀ ਆ ਪੂਰੀ ਰੈਡੀ ਸੈਡੀ ਫਰੈਂਡ। ਤੇ ਉਦੋਂ ਪਹਿਲਾਂ ਕਿ ਕਿਉਂਕਿ ਅੱਜ ਇਹਨਾਂ ਨੇ ਰੋਟੀ, ਅਸੀਂ ਰੋਟੀ ਨਹੀਂ ਬਣਾਈ ਜੀ, ਗਰਮੀ ਬਹੁਤ ਜ਼ਿਆਦਾ ਸੀ, ਮਿਸਤਰੀ ਘਰੇ ਲੱਗਿਆ। ਅਸੀਂ ਬਣਾਈ ਸੀਗੀ ਉਹ ਖੀਰ, ਦੁਪਹਿਰੇ ਖੀਰ ਖਾਈ ਸੀਗੀ ਤੇ ਬੱਬੂ ਨੇ ਖਾਈ ਨਹੀਂ ਹੈਗੀ, ਉਹ ਕਹਿੰਦਾ ਮੈਂ ਖਾਂਦਾ ਨਹੀਂ। ਤੇ ਮੈਂ ਕਿਹਾ ਚਲੋ ਠੀਕ ਆ ਭਾਈ, ਨਾ ਖਾਓ। ਇਹ ਹੋ ਗਿਆ ਜੀ ਆਪਣਾ ਕੰਮ ਰੈਡੀ। ਥੋੜਾ ਆਪਾਂ ਕਰਾਂਗੇ ਇਹਨੂੰ ਚੈੱਕ। ਸੋ ਬਣੇ ਰਹੋ ਵਲੌਗ ਦੇ ਨਾਲ ਜੀ। ਸੋ ਆਪਾਂ ਪਕੌੜਿਆਂ ਦਾ ਸਮਾਨ ਤਿਆਰ ਕਰ ਲਿਆ ਸੀ, ਤੁਹਾਨੂੰ ਪਤਾ ਹੀ ਹੈ ਜੀ। ਇੱਧਰ ਮਸਾਲਾ ਮਸੂਲਾ ਆਪਾਂ ਬੇਸਣ ਤਿਆਰ ਕਰ ਲਿਆ, ਇਹਦੇ ਵਿੱਚ ਮੈਂ ਨੂਨ ਮਿਰਚ ਅੰਦਰੋਂ ਪਾ ਲਿਆਈ ਸੀ, ਕਿਉਂਕਿ ਅੰਦਰ ਖੜਾ ਨਹੀਂ ਜਾਂਦਾ ਜੀ, ਰਸੋਈ 'ਚ ਗਰਮੀ ਬਹੁਤ ਆ। ਠੀਕ ਹੈ, ਤੇ ਆਪਾਂ ਬਣਾ ਰਹੇ ਹਾਂ ਜੀ ਪਕੌੜੇ ਕੜ੍ਹੀ 'ਚ ਪਾਉਣ ਨੂੰ, ਨਾਲੇ ਖਾਵਾਂਗੇ। ਤੇ ਮੈਨੂੰ ਲੱਗਦਾ ਇਹ ਭਾਂਡਾ ਹੈਗਾ ਜੀ ਛੋਟਾ ਆ, ਥੋੜੇ ਜਿਹੇ ਬੱਬੂ ਨੂੰ ਮੈਂ ਕਹੂੰਗੀ ਬਰੀਕ ਕਰਕੇ ਨਾ, ਤੇ ਇੰਨਾ ਕੁ ਕੜ੍ਹੀ 'ਚ ਪਾਉਣ ਨੂੰ ਹਨਾ। ਬੱਬੂ ਆਹ ਨਿੱਕੇ ਨਿੱਕੇ ਕੱਟ ਦੀ ਆਹ, ਤੇ ਆਹ ਦਿਖਾ ਦੇ ਇੱਧਰ।
ਠੀਕ ਆ ਜੀ, ਨੂਣ ਮਿਰਚ ਮੈਂ ਅੰਦਰੋਂ ਪਾ ਲਈ ਸੀ। ਇਹ 'ਚ ਆਪਾਂ ਪਾਈਆਂ ਹਰੀਆਂ ਮਿਰਚਾਂ। ਕੜਾਹੀ ਮੇਰੀ ਅੰਦਰ ਮੱਚੀ ਜਾਂਦੀ ਆ ਤੇ ਮੈਂ ਬੱਬੂ ਨੂੰ, ਬੱਬੂ ਚ ਰਿਫਾਇੰਡ ਪਾਇਆ। ਬਸ ਬਣੇ ਰਹੋ ਜੀ ਬਲੌਗ ਦੇ ਨਾਲ। ਤੇਲ ਦਿਖਾ ਦਿਓ ਕੈਮਰਾਮੈਨ ਜੀ। ਤੇਲ ਮੈਂ ਪਾ ਦਿੱਤਾ ਜੀ, ਦੇਖ ਸਕਦੇ ਹੋ ਤੁਸੀਂ। ਇਹ ਪਾਇਆ ਆਪਾਂ ਪਕੌੜਿਆਂ ਵਾਸਤੇ ਤੇਲ। ਸੋ ਆਪਾਂ ਹੁਣ ਬਣਾਉਣ ਜਾ ਰਹੇ ਹਾਂ ਜੀ ਪਕੌੜੇ, ਠੀਕ ਹੈ ਜੀ। ਤੇ ਚੱਕੋ ਬਈ, ਚੈੱਕ ਕਰੋ ਜੀ, ਚੈੱਕ ਕਰੋ ਜੀ, ਕਰੋ ਚੈੱਕ ਜੀ ਪਕੌੜੇ, ਕਰੋ ਚੈੱਕ ਜੀ ਪਕੌੜੇ। ਥੋੜੇ ਥੋੜੇ ਪਾਵਾਂਗੇ, ਬਾਹਲੇ ਨਹੀਂ ਪਾਉਂਦੇ, ਕਿਉਂਕਿ ਹਜੇ ਤਾਂ 4-5 ਹੀ ਵੱਜੇ ਆ, ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਸ਼ਾਮ ਦਾ। ਸ਼ੌਂਕ ਨਾਲ ਬਣਾਵਾਂਗੇ ਅੱਜ, ਸ਼ੌਂਕ ਨਾਲ। ਤੇ ਕਿਸੇ ਨੇ ਵੀ ਪਕੌੜੇ ਖਾਣੇ ਹੋਣ, ਕੜੀ ਖਾਣੀ ਹੋਵੇ, ਠੀਕ ਹੈ ਜੀ, ਮੈਸੇਜ ਜ਼ਰੂਰ ਛੱਡ ਦਿਓ ਜੀ ਆਪਾਂ ਨੂੰ। ਤੇ ਤੁਹਾਡੇ ਘਰੇ ਮੈਂ ਪਾਰਸਲ ਭੇਜ ਦੂੰਗੀ ਕੜੀ ਦਾ, ਪੈਕਿੰਗ ਕਰਕੇ ਐ ਘੈਂਟ। ਠੀਕ ਹੈ ਜੀ। ਦੇਖੋ ਹੁਣ ਤੁਹਾਨੂੰ ਮੈਂ ਦਿਖਾਉਣੀ ਆ, ਸਿਖਾਉਣੀ ਆ, ਸਿੱਖ ਲਓ, ਇਹ ਤੁਹਾਡੇ ਕੰਮ ਆਉਣਗੇ, ਕੰਮ ਆਉਣਗੇ, ਕੰਮ ਆਉਣਗੇ। ਦੇਖੋ ਜੀ, ਵਾਹ, ਪਕੌੜਿਆਂ ਦੀ ਕੁਆਲਿਟੀ ਚੈੱਕ ਕਰੋ ਜੀ, ਕੁਆਲਿਟੀ ਵਾਹ। ਮੈਂ ਜੀ ਹਲਵਾਈ ਤੋਂ ਸਿੱਖੇ ਆਪਾਂ ਸਾਰਾ ਕੁਝ ਇਹ, ਠੀਕ ਆ ਜੀ। ਸਾਡੇ ਘਰ ਦੇ ਮੈਨੂੰ ਕਹਿੰਦੇ ਆ ਤੈਨੂੰ ਕੀ ਆਉਂਦਾ, Kirna ਨੂੰ ਤਾਂ ਲੱਖਣ ਹੀ ਕੋਈ ਨਹੀਂ ਹੈਗਾ, ਪਰ ਉਹਨਾਂ ਨੂੰ ਪਤਾ ਹੀ ਨਹੀਂ ਵੀ Kirna ਚੀਜ਼ ਕੀ ਆ। ਠੀਕ ਆ ਫਰੈਂਡ, ਜਿਨ੍ਹਾਂ ਨੂੰ ਤਾਂ ਪਤਾ, ਮੇਰੇ ਭੈਣ ਭਰਾਵਾਂ ਨੂੰ ਜਿਹੜੇ ਮੈਨੂੰ ਪਿਆਰ ਕਰਦੇ ਆ ਵੀ Kirna ਚੀਜ਼ ਕੀ, ਉਹਨਾਂ ਨੂੰ ਤਾਂ ਪਤਾ। ਹੁਣ ਆਪਾਂ ਬਾਈ ਧੱਕਾ ਨਹੀਂ ਕਰ ਸਕਦੇ ਕਿਸੇ ਨਾਲ, ਫਿਰ ਉਹ ਤਾਂ ਉਹ ਗੱਲ ਹੋ ਜੂ। Kirna ਸ਼ਰੇਆਮ ਤੂੰ ਤਾਂ ਧੱਕਾ ਕਰਦੀ, Kirna ਤੂੰ ਤਾਂ ਸ਼ਰੇਆਮ ਧੱਕਾ ਕਰਦੀ ਵੇ। ਬਸ ਭਰਾਵਾ, ਤੇ ਕੁਆਲਿਟੀ ਚੈੱਕ ਕਰਾਉਣਾ ਪਕੌੜਿਆਂ ਦੀ। ਸੋ ਮਾੜਾ ਜਿਹਾ ਦੱਸ ਦਿਓ ਜੀ ਵੀ ਕੱਚੇ ਆ ਕਿ ਪੱਕੇ ਆ। ਮੈਂ ਕਹਿੰਦੀ ਬਣ ਜਾਣ ਦੇ ਫਰੈਂਡ, ਮੈਂ ਚੱਕ ਦੇਣੇ ਫੱਟੇ ਤੇ। ਆ ਪਈ ਆ ਛੋਚ ਛੋਚ ਫਰੈਂਡ, ਇਹ ਆ ਦੇ ਆਏ ਲਿਆ ਕੇ ਰੱਖੀਦਾ ਮਾਲ ਫਰੈਂਡ ਪੂਰਾ ਛੋਚ। ਇਹ ਆ ਛੋਚ ਕੰਪਨੀ ਦੀ ਆ ਫਰੈਂਡ, ਕੰਪਨੀ ਦੀ। ਮਾੜਾ ਤੇਰਾ ਕੰਮ ਨਹੀਂ ਆਪਾਂ ਕਰਦੇ ਫਰੈਂਡ। ਚੱਕ ਦੇਣੇ ਆ, ਛਿੱਲ ਕੱਢਤੀ, ਛਿੱਲ ਘਰ ਦੀ ਵੀ ਫਰੈਂਡ, ਛਿੱਲ। ਤੇ ਬਾਕੀ ਬਾਈ ਗੋਰਾ ਟਾਇਲ ਵਾਲਾ ਜਿਹੜਾ ਬਹੁਤ ਨਾਈਸ ਬੰਦਾ ਰਾਮਪੁਰੇ ਆ, ਬਾਈ ਨੇ ਸਾਡੀ ਊਂ ਵੀ ਹੈਲਪ ਕੀਤੀ ਆ ਵਿਚਾਰੇ ਨੇ। ਐਵੇਂ ਆਪਾਂ ਕਹਿ ਦਈਏ ਵੀ ਨਹੀਂ ਕੀਤੀ, ਚਲੋ ਦੁਨੀਆ ਨੇ ਤਾਂ ਜੋ ਗੱਲਾਂ ਕਰਨੀਆਂ ਉਹ ਤਾਂ ਕਰੀ ਜਾਣੀਆਂ, ਆਪਾਂ ਨੂੰ ਕੋਈ ਪਰਵਾਹ ਨਹੀਂ। ਪਰ ਉਹ ਬਾਈ ਨੇ ਕਿਹਾ, ਕਹਿੰਦਾ ਕੋਈ ਗੱਲ ਨਹੀਂ ਭੈਣੇ, ਕਹਿੰਦਾ ਜੇ ਬਾਈ ਗੁਲਾਬ ਸਿੱਧੂ ਦੀ ਭੈਣ ਆ ਤਾਂ ਸਾਡੀ ਵੀ ਭੈਣ ਆ, ਕਹਿੰਦਾ। ਠੀਕ ਹੈ ਜੀ। ਤੇ ਦੇਖ ਕੇ ਤਰੱਕੀ ਜਰੀ ਜਾਵੇ ਨਾ, ਐਵੇਂ ਸਾਰੇ ਖਾਂਦੇ ਰਹਿੰਦੇ ਖਾਰ ਨੀ। ਜੱਗਾਂ ਵਿੱਚ ਏਜ ਆਉਂਦੀ ਬੱਲੀਏ, ਤੇ ਲੈਂਜਰਾਂ 'ਚ ਆਉਂਦਾ ਤੇਰਾ ਯਾਰ ਨੀ। ਜੰਗਾਂ ਵਿੱਚ ਰੇਜ ਆਉਂਦੀ ਬੱਲੀਏ, ਤੇ ਲੈਂਜਰਾਂ 'ਚ ਆਉਂਦਾ ਤੇਰਾ ਯਾਰ ਨੀ। ਸੋ ਫਰੈਂਡ, ਇਹ ਆਪਣਾ ਫਣੀ ਵਲੌਗ ਅੱਜ ਫੜੀ ਤੇ ਹੁਣ ਤੋਰੀ ਮੂੰਹ ਤੇ ਨਾ ਮੂੰਹ 'ਚ ਪਾਣੀ ਆਈ ਜਾਂਦਾ। ਅੱਜ ਮੈਂ ਪਰ ਚੱਕਣ ਨਹੀਂ ਦੇਣੀ ਜਿੰਨਾ ਚਿਰ ਕੜੀ 'ਚ ਨਹੀਂ ਪਕੌੜੇ ਪੈਂਦੇ।
ਤੁਸੀਂ ਪੁੱਛ ਰਹੇ ਸੀ ਨਾ ਜੀ ਆਪਣਾ ਕਮੈਂਟ ਦੇ ਵਿੱਚ ਤੇ ਬਲੌਗ ਕਿਉਂ ਨਹੀਂ ਆ ਰਹੇ, ਬਲੌਗ ਤੁਹਾਡੇ ਕਿਉਂ ਨਹੀਂ ਆ ਰਹੇ?
ਸਾਡੇ ਜੀ ਘਰੇ
ਤੇ ਨਾ ਜੀ ਆਪਣੇ ਘਰੇ ਨਾ ਹੋ ਗਿਆ ਮੈਨੂੰ 10 ਦਿਨ ਹੋ ਗਏ,
ਹਾਂ,
ਮਿਸਤਰੀ ਨੇ ਨਿਕਲਣ ਨੂੰ ਨਾਂ ਨਹੀਂ ਲੈ।
ਮਿਸਤਰੀ ਸਾਡੇ ਘਰੋਂ ਨਿਕਲਣ ਨੂੰ ਨਾਂ ਨਹੀਂ ਲੈਂਦੇ ਜੀ। ਮਿਸਤਰੀਆਂ ਨੂੰ ਨਾਲੇ ਨਾ ਤੁਸੀਂ, ਅਸੀਂ ਇੰਨੀ ਉਹਨਾਂ ਦੀ ਸੇਵਾ ਕਰਦੇ ਆ ਵੀ ਪਤੰਦਰ ਛੇਤੀ ਕੰਮ ਨਿਬੇੜ ਦੇਣਾ, ਨਿਬੇੜ ਦੇਣਾ।
ਜੀ ਲਵਾ ਕੇ ਰੱਖਦੇ ਆ
ਉਹ ਕਹਿੰਦੇ ਮੈਡਮ ਜੇ ਅਸੀਂ ਤੁਹਾਡੇ ਘਰ ਸੇ ਚਲੇ ਗਏ ਨਾ, ਕਹਿੰਦੇ ਹਮਕੋ ਐਸਾ ਘਰ ਨਹੀਂ ਮਿਲੇਗਾ ਕਹੀਂ ਵੀ।
ਅਮਨ।
ਕਹਿੰਦੇ ਅਸੀਂ ਕਦੇ ਉਹਨਾਂ ਨੂੰ ਹੁਣ ਚਲੋ ਕਹਿਣਾ ਨਹੀਂ ਚਾਹੀਦਾ, ਵੈਸੇ ਵਧੀਆ ਬੰਦੇ ਆ ਵਿਚਾਰੇ, ਕਹਿਣ ਦਾ ਮਤਲਬ ਵਧੀਆ ਬੰਦੇ ਸਾਡੇ ਨਾਲ ਰਲੇ ਮਿਲੇ ਆ। ਸੋ ਬਣੇ ਰਹੋ ਵਲੌਗ ਦੇ ਨਾਲ ਜੀ। ਹੁਣ ਤੁਹਾਨੂੰ ਦਿਖਾਵਾਂਗੇ ਜਦੋਂ ਸਾਰੇ ਪਕੌੜੇ ਬਣ ਗਏ। ਤੇ ਨਾਲ ਨਾਲ ਆਪਾਂ ਲਾ ਰਹੇ ਜੀ ਕੜੀ ਨੂੰ ਤੜਕਾ, ਦੇਖ ਸਕਦੇ ਹੋ ਤੁਸੀਂ। ਹਾਏ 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 ਮਿਰਚੀ, ਓਹੋ ਮਿਰਚੀ। ਦੇਖੋ ਜੀ ਕੜੀ ਨੂੰ ਲੱਗਾ ਤੜਕਾ ਨਾਲ ਨਾਲ। ਚੱਬ ਕੱਢ ਕੜੀ ਬਣਾਉਣੀ ਹੈ ਫਰੈਂਡ, ਚੱਬ ਕੱਢ ਜਿਹਨੂੰ ਕਹਿੰਦੇ, ਚੱਬ ਕੱਢ ਜਿਹਨੂੰ ਕਹਿੰਦੇ, ਦੇਖ ਕੇ ਤਰੱਕੀ ਜਰੀ ਜਾਵੇ ਨਾ, ਐਵੇਂ ਸਾਰੇ ਖਾਂਦੇ ਰਹਿੰਦੇ ਖਾਰ ਨੀ। ਸੋ ਕੈਮਰਾਮੈਨ ਨੂੰ ਕਹੂੰਗੀ ਦਿਖਾ ਦੇ ਅੱਜ ਕੜੀ ਕੁੜੀ ਸਾਰਾ ਕੁਝ ਬਣਦਾ। ਠੀਕ ਹੈ ਜੀ। ਤੇ ਭਾਂਡੇ ਟਿੰਡੇ ਇੱਧਰ ਬਣੀ ਜਾਂਦੇ ਪਕੌੜੇ, ਇੱਕ ਪਾਸੇ ਕੜੀ। ਆਪਾਂ ਜਲਦੀ ਕੰਮ ਨਿਬੇੜਨਾ ਜਲਦੀ, ਫੇਰ ਧਰਾਂਗੇ ਚੌਲ, ਫਿਰ ਗੁੰਨਾਂਗੇ ਥੋੜਾ ਜਿਹਾ ਆਟਾ। ਤੇ ਕਿਉਂਕਿ ਸਾਡੇ ਘਰ ਦੇ ਆ ਜਿਹੜੇ ਉਹ ਰੋਟੀ ਖਾਣਾ ਪਸੰਦ ਕਰਦੇ ਆ, ਚੌਲ ਚੂਲ ਖਾਣਾ ਉਹ ਪਸੰਦ ਨਹੀਂ ਕਰਦੇ। ਠੀਕ ਆ ਜੀ। ਪਕੌੜਿਆਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਕੁਛ ਉਹ ਕੱਢੇ ਪਏ ਆ। ਜੇ ਇਹਨਾਂ ਨੇ ਖਾਣੇ ਹੋਏ ਜਵਾਕਾਂ ਨੇ, ਫਿਰ ਇਹਨੂੰ ਕਹਿ ਦਿੰਦੇ ਆ ਭਾਈ ਗੰਢੇ ਤੇ ਆਲੂ ਹੋਰ ਛਿੱਲ ਲਓ, ਹਰੀਆਂ ਮਿਰਚ ਛਿੱਲ ਲਈ ਜੇ ਬਾਬਾ ਖਾਣੇ ਆ ਤਾਂ, ਜੇ ਇਹਨਾਂ ਚੋਂ ਖਾਣੇ ਆ ਤਾਂ ਇਹਨਾਂ ਚੋਂ ਦੇਖ ਲਿਓ,
ਇਹਨਾਂ ਚੋਂ ਖਾ ਲਾਂਗੇ।
ਕਿਉਂਕਿ ਇਹ ਸਵਾਦ ਬਣੇ ਹੋਣਗੇ। ਮੁੜ ਕੇ ਉਹ ਹੈਗੀ ਆ ਸੋਸ, ਤੇ ਫੇਰ ਕਹੋਗੇ ਥੋੜੇ ਰਹਿ ਗਏ। ਗੱਲ ਇਹ ਆ ਨਾ, ਐਵੇਂ ਸਾਰੇ ਖਾਂਦੇ ਰਹਿੰਦੇ ਖਾਰ ਨੀ।
ਬਣੇ ਰਹੋ ਜੀ ਬਲੌਗ ਦੇ ਨਾਲ, ਦਿਖਾਣੇ ਆ ਤੁਹਾਨੂੰ ਕੜ੍ਹੀ ਬਣਦੀ।
ਸੋ ਹਾਂਜੀ, ਮਸਾਲਾ ਆਪਣਾ ਭੁੱਜ ਗਿਆ ਤੇ ਆਪਾਂ ਪਾਉਣ ਲੱਗੇ ਇਹਦੇ ਵਿੱਚ ਕੜ੍ਹੀ, ਦੇਖ ਸਕਦੇ ਹੋ ਤੁਸੀਂ। ਵਾਹ, very nice, very nice friend. ਤੇ ਜਦੋਂ ਪਏ ਇਹਦੇ ਵਿੱਚ ਪਕੌੜੇ ਸ਼ਕੌੜੇ, ਫੇਰ ਤੁਸੀਂ ਦੇਖਿਓ, ਫੇਰ ਲੱਗ ਜਾਣਾ ਸਿਰਾ ਹੀ ਗੱਲਬਾਤ ਨੂੰ। ਚੱਕੋ ਬਈ। ਸੋ ਪਕੌੜੇ ਰਹਿ ਗਏ ਥੋੜੇ, ਪਕੌੜੇ ਬੜੇ ਆ ਸਵਾਦ। ਵਿੱਚੋਂ ਕੁੜੀ ਲੈ ਗਈ ਸਾਡੀ ਜੀ। ਇੱਕ ਪਕੌੜਾ ਕਹਿੰਦਾ ਕੜਾਹੀ ਚੋਂ ਬਾਹਰ ਆ ਗਿਆ, ਇਹ ਮੈਂ ਵਿੱਚ ਪਾਤਾ ਜੀ। ਤੇ ਤੁਸੀਂ
ਹਾਂਜੀ, ਆਪਣਾ ਇੱਕ ਹੋਰ ਚੈਨਲ ਆ ਗਿਆ ਜੀ।
ਕੜ੍ਹੀ ਜ਼ਰੂਰ ਚੈੱਕ ਕਰਕੇ ਦੱਸਿਓ ਜੀ।
ਰੋਸਟਰਾਂ ਵਾਸਤੇ, ਜਿਹੜੇ ਰੋਸਟ ਕਰਦੇ ਆ ਨਾ, ਹਨਾ ਮੰਮੀ?
ਹਾਂ।
ਤੇ ਹੁਣ ਉਸ ਤੇ ਵੀਡੀਓ ਪਾਇਆ ਕਰਾਂਗੇ।
ਬਸ ਉਹ ਤੇ ਰੋਸਟ ਮੈਂ ਵੀ ਕਰਿਆ ਕਰੂੰਗੀ। ਕਿਉਂ?
ਹੁਣ ਮੰਮੀ ਦਿਆ ਕਰੂ ਜਵਾਬ ਜੀ ਉਹਨਾਂ ਨੂੰ।
ਪਰ ਆਪਾਂ ਪਿਆਰ ਨਾਲ ਦਿਆ ਕਰਾਂਗੇ, ਆਪਾਂ ਲੜਾਈ ਨਹੀਂ ਕਰਨੀ ਜੀ ਕਿਸੇ ਨਾਲ, ਠੀਕ ਆ? ਸਭ ਦਾ ਆਪੋ ਆਪਣਾ ਕੰਮ ਹੈ ਜੀ, ਹਨਾ? ਤੁਸੀਂ ਆਪ ਸਿਆਣੇ ਹੋ ਜੀ। ਤੇ ਨਾ ਹੀ ਆਪਾਂ ਨੂੰ ਕਿਸੇ ਨਾਲ ਅੱਜ ਤੱਕ ਲੜਨਾ ਪਸੰਦ ਆ, ਨਾ ਆਪਾਂ ਲੜਾਈ ਕਰੀਏ। ਲੜਾਈਆਂ 'ਚ ਕੀ ਰੱਖਿਆ ਜੀ? ਜੇ ਆਪਾਂ ਲੜਾਈ ਕਰ ਲਈ, ਫਿਰ ਆਪਾਂ ਕੜ੍ਹੀ ਚਾਵਲ ਕਿੱਥੋਂ ਖਾਵਾਂਗੇ ਜੀ? ਗੱਲ ਇਹ ਹੈ। ਠੀਕ ਹੈ ਜੀ।
ਦਿਖਾ ਦਈਏ ਫਿਰ ਇਹਨਾਂ ਨੂੰ।
ਹਾਏ।
ਚੈਨਲ ਨੂੰ ਕਰ ਲੈਣਗੇ ਸਬਸਕ੍ਰਾਈਬ।
ਹਾਂਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਤੋਰੀ ਨੂੰ ਤੁਹਾਨੂੰ ਦਿਖਾ ਰਿਹਾ ਤੇ ਮੈਂ ਇੱਧਰ ਪਕੌੜੇ ਘਟ ਗਏ ਸੀਗੇ।
ਦਿਖਾਣਾ ਇੱਕ ਸੈਕਿੰਡ ਆਈ ਰਹੋ ਜੀ। ਦੇਖ ਕੇ ਤਰੱਕੀ ਸੜੀ ਜਾਵੇ, ਜਰੀ ਜਾਵੇ ਨਾ, ਐਵੇਂ ਸਾਲੇ ਖਾਂਦੇ ਰਹਿੰਦੇ ਹਾਰ ਨੀ, ਆਓ ਜੰਗਾਂ ਵਿੱਚ ਇੰਜ ਆਉਂਦੀ ਮਿੱਠੀਏ, ਚਲਾਏ ਜਾ ਦਾ ਤੇਰਾ ਯਾਰ ਨੀ।
ਮੈਂ ਕਿਹਾ ਚੱਲ ਹੁਣ ਲੱਗੇ ਆ ਪਕੌੜੇ ਬਣਾਉਣ, ਥੋੜੇ ਜਿਹੇ ਹੋਰ ਬਣਾ ਲੈਂਦੇ ਆ, ਕਿਉਂਕਿ ਆਪਾਂ ਨੂੰ ਤਾਂ ਘੱਟ ਸ਼ੌਂਕ ਆ ਪਕੌੜਾ ਪਕੌੜਿਆਂ ਦਾ, ਇਹਨਾਂ ਨੂੰ ਜ਼ਿਆਦਾ ਸ਼ੌਂਕ ਆ ਜੀ।
ਆਹ ਚੈਨਲ ਆ ਜੀ ਆਪਣਾ ਫੂਡ ਬਲੌਗਰ, ਤੇ ਮੈਂ ਹੁਣ ਕੀ ਕਹਿੰਦੇ ਆ ਇਹਦਾ ਨਾਮ ਚੇਂਜ ਕਰੂੰਗਾ, ਠੀਕ ਹੈ? ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਨਾਮ ਚੇਂਜ ਕਰਦੇ, ਨਾਮ ਮੇਰੇ ਤੋਂ ਰੱਖ ਦੇ ਕੋਈ।
Kiran bathinda ਰੋਸਟਰ ਹੈ।
ਹਾਂ।
ਤੇ ਇਸ ਤੇ ਵੀ ਤੁਸੀਂ ਛੇਤੀ ਛੇਤੀ।
ਹਾਂਜੀ, 1 ਲੱਖ ਫੋਲੋਅਰ ਕਰ ਦਿਓ ਜੀ। ਤੇ ਸੋ ਪਕੌੜੇ ਖਾ ਕੇ ਦੱਸਿਓ ਜ਼ਰੂਰ ਕਿੱਦਾਂ ਦੇ ਲੱਗੇ ਆ ਜੀ।
ਤੁਸੀਂ ਪਿਛਲੀ ਵਾਰ ਮੰਮੀ, ਪਿਛਲੀ ਜਿਹੜੀ ਆਪਾਂ ਪਿਛਲੀ ਵੀਡੀਓ ਨਹੀਂ ਬਣਾਈ ਸੀਗੀ ਆਪਾਂ ਕੜ੍ਹੀ ਤੇ, ਉਹਦੇ ਵਿੱਚ ਬੜੇ ਮਤਲਬ ਕਮੈਂਟ ਆਏ ਸੀ ਵੀ ਹੱਥ ਧੋ ਕੇ ਇਹ ਉਹ ਫਲਾਨਾ ਤੇ ਬਾਵਾ ਮਤਲਬ।
ਹਾਂ, ਹੱਥ ਕਾਹਦੇ ਨਾਲ ਧੋਣੇ ਆ? ਹੱਥ ਸਾਡੇ ਸਾਫ਼ ਹੀ ਆ। ਹੱਥ ਨੂੰ ਕਿਹੜਾ ਸੀ ਕੀ ਕਹਿੰਦੇ ਚੂਹੇ ਕੱਢੇ ਨੱਕ ਚੋਂ ਵੀ ਉਵੇਂ ਹੀ ਲਾਤੇ। ਉਹ ਜਾ ਵੇ ਭਰਾਵਾ, ਐਡੀ ਸੋਚ ਨਾ ਰੱਖਿਆ ਕਰੋ। ਐਡੀ ਸੋਹਣੀ ਸਾਡੀ ਰਸੋਈ ਆ, ਫੇਰ ਕੀ ਹੋ ਗਿਆ ਜੇ ਅਸੀਂ ਕਾਲੇ ਜਿਹੇ ਆ ਤਾਂ? ਸਾਡੀ ਕਿਹੜਾ ਮੈਲ ਹੱਥਾਂ ਦੀ ਪੈਂਦੀ ਆ ਭਰਾਵਾ। ਐਡੀ ਸੋਚ ਨਾ, ਸੋਚ ਵਧੀਆ ਰੱਖਿਆ ਕਰੋ ਯਾਰ। ਜਿਨ੍ਹਾਂ ਨੇ ਕਮੈਂਟ ਕੀਤਾ ਹੁਣ ਉਹ ਆਪ ਭੈਣਾਂ ਪਤਾ ਨਹੀਂ ਕਿਹੋ ਜਿਹੀਆਂ ਹੋਣਗੀਆਂ, ਪਤਾ ਭੈਣ ਨੇ ਕੀਤਾ ਕਿ ਕਿਸੇ ਭਰਾ ਨੇ ਕੀਤਾ।
ਹਾਂ ਹਾਂ।
ਹੱਥ ਕਾਲੇ ਆ ਭਰਾਵਾ, ਹੱਥਾਂ ਦੀ ਮੈਲ ਨਹੀਂ ਲਹਿੰਦੀ ਹੱਥਾਂ ਦੀ, ਕੀ ਕਰੀਏ।
ਅਖੇ ਤੇਰੇ ਅੰਦਰੋਂ ਮੈਲ ਨਾ ਜਾਵੇ, ਤੂੰ ਨਹਾਉਂਦੀ ਫਿਰੇ ਤੀਰਥਾਂ ਤੇ। ਸੋਚ ਸਹੀ ਰੱਖਿਆ ਕਰੋ, ਸੋਚ ਦੇ ਮਾਲਕੋ, ਗਲਤ ਸੋਚ ਦੇ ਮਾਲਕੋ। ਠੀਕ ਹੈ? ਅਸੀਂ ਜਿੱਦਾਂ ਦੇ ਵੀ ਹੈਗੇ ਆ ਬਾਈ, ਸਾਫ ਸੁਥਰਾ ਹੀ ਬਣਾਉਂਦੇ ਆ ਸਾਰਾ ਕੁਝ। ਖਾਣਾ ਪੀਣਾ ਕੋਈ ਵੀ ਬੰਦਾ ਸਾਫ ਸੁਥਰਾ ਹੀ ਬਣਾਉਂਦਾ ਹੁੰਦਾ। ਠੀਕ ਆ ਨਾ? ਸਾਡੇ ਹੱਥ ਦਾ ਤੁਸੀਂ ਖਾ ਕੇ ਦੇਖੋ, ਤੇ ਨਾਨੀ ਯਾਦ ਨਾ ਆ ਗਈ ਤੁਹਾਡੀ। ਇੰਨੀ ਗਾਰੰਟੀ ਲੈਂਦੀ ਆ ਮੈਂ, ਕਿਉਂਕਿ ਮੈਂ ਸਵਾਦ ਹੀ ਬਾਹਲਾ ਬਣਾਉਂਦੀ ਆ ਫਰੈਂਡ। ਉਹ ਤੇਰਾ ਪਤਾ, ਕੁੱਕੀ ਕਮੈਂਟਾਂ ਵਾਲੀ ਆ ਜਿਹੜੀ, ਉਹਨੇ ਸਾਨੂੰ ਸਪੈਸ਼ਲ ਫੋਨ ਕੀਤਾ, ਕਹਿੰਦੀ ਮੇਰੇ ਮੂੰਹ 'ਚ ਪਾਣੀ ਆ ਗਿਆ Kirna ਦੀ ਕੜ੍ਹੀ ਦੇਖ ਕੇ। ਠੀਕ ਆ?
ਪਕੌੜੇ ਨਿਕਲ ਗਏ, ਦੇਖ ਸਕਦੇ ਤੁਸੀਂ।
ਤੇ ਜਦੋਂ ਨੂੰ ਕੁੱਕੀ ਕੋਲੇ ਬਲੌਗਿੰਗ ਸਾਡਾ ਜਾਣਾ ਇਹ, ਉਦੋਂ ਤਾਂ ਕੜ੍ਹੀ ਮੁੱਕ ਜਾਣੀ ਆ।
ਪਕੌੜਿਆਂ ਦੀ ਰੰਗਤ ਦੇਖੋ।
ਹਾਂ, ਅਸੀਂ ਬਈ ਸਾਫ ਸੁਥਰੇ ਹੱਥਾਂ ਨਾਲ ਹੀ ਬਣਾਉਂਦੇ ਆ। ਤੁਸੀਂ ਸਾਫ ਸੁਥਰੇ ਨਾ ਸਾਡੇ ਚੈਨਲ ਤੋਂ ਦੂਰ ਰਿਹਾ ਕਰੋ, ਠੀਕ ਆ ਜੀ? ਹੱਥ ਪੱਲਾ ਧੋ ਕੇ, ਟੂਟੀਆਂ ਥਾਂ ਥਾਂ ਲੱਗੀਆਂ ਪਈਆਂ, ਕਾਲੇ ਰੰਗ ਦਾ ਫਰਸ਼ ਲੱਗ ਗਿਆ ਫਰੈਂਡ, ਇਹਦੇ ਤੇ ਪੱਥਰ ਲੱਗ ਗਿਆ।
ਸੈਲਫ।
ਹਾਂ, ਸੈਲਫ ਤੇ। ਹਾਂ, ਮੇਰੇ ਵਰਗਾ ਤਾਂ ਸਾਫ ਸੁਥਰਾ ਬੰਦਾ, ਮੈਂ ਕਹਿੰਦੀ ਆ ਕੋਈ ਬਣਾ ਹੀ ਨਹੀਂ ਸਕਦਾ ਖਾਣਾ। ਵਾਹ, ਗੱਲਾਂ ਕਰਦੇ ਹੋ ਤੁਸੀਂ ਬਈ, ਵਾਹ। ਮੈਨੂੰ ਇਹ ਗੱਲਾਂ ਹੀ ਪਸੰਦ ਨਹੀਂ ਹੈਗੀਆਂ ਬਈ, ਸਿੱਧੀ ਗੱਲ ਆ। ਦੇਖ ਕੇ ਤਰੱਕੀ ਡਰੀ ਜਾਵੇ ਨਾ।
ਹਾਂ, ਸਿੱਧੂ ਮੂਸੇਵਾਲਾ ਬਾਈ।
ਐਵੇਂ ਸਾਲੇ ਹੁੰਦੇ ਰਹਿੰਦੇ ਖਾਰ ਨੀ।
ਆ ਰਿਹਾ ਫਿਰ।
ਉਹਨਾਂ ਵਿੱਚ ਰੇਂਜ ਲਾਉਂਦੀ ਬੱਲੀਏ।
ਬਾਈ ਦਾ ਗੀਤ ਆ ਰਿਹਾ ਜੀ ਫਿਰ।
ਹਾਂ।
11 ਤਰੀਕ ਨੂੰ।
ਸੋਚ ਵਧੀਆ ਰੱਖਿਆ ਕਰੋ ਜੀ। 11 ਤਰੀਕ ਨੂੰ ਬਾਈ ਸਿੱਧੂ ਦਾ ਗਾਣਾ ਆ ਰਿਹਾ।
ਦੋ ਇਕੱਠੇ ਰਿਲੀਜ਼।
ਹਾਂ, ਬਾਈ ਅੱਜ ਹੁੰਦਾ ਨਾ ਦੁਨੀਆ ਤੇ, ਮੈਂ ਕਹਿੰਦੀ ਆ ਚੱਕ ਦੇਣੇ ਸੀ ਫੱਟੇ ਬਾਈ ਨੇ ਪੂਰੇ।
ਬਾਈ ਦੀ ਗੱਲਬਾਤ ਪੂਰੀ ਆ।
ਘੈਂਟ ਬੰਦਾ ਬਾਈ, ਘੈਂਟ। ਤੇ ਸਾਡਾ ਗੁਲਾਬ ਸਿੱਧੂ ਵੀ ਬਾਈ ਸਿਰਾ ਹੀ ਆ ਫਰੈਂਡ, ਠੀਕ ਆ ਨਾ ਜੀ? ਸੋ ਬਣੇ ਰਹੋ ਜੀ ਵਲੌਗ ਦੇ ਨਾਲ। ਉਹ ਕੜ੍ਹੀ ਤੁਸੀਂ ਦੇਖ ਸਕਦੇ ਹੋ ਜੀ, ਹਨਾ? ਤੇ ਹੁਣ ਮੈਂ ਇਹ 'ਚ ਪਾਉਣ ਲੱਗੀ ਜੀ ਪਕੌੜੇ। ਪਕੌੜੇ ਆਪਾਂ ਐਡੇ ਐਡੇ ਹੀ ਪਾਵਾਂਗੇ, ਠੀਕ ਹੈ ਜੀ? ਤੇ ਆਹ ਚੱਕ ਆਪਾਂ ਪਾ ਦਿੱਤੇ ਜੀ ਪਕੌੜੇ ਸ਼ਕੌੜੇ। ਇਹ ਕੜ੍ਹੀ ਆਪਾਂ ਸਵੇਰੇ ਵੀ ਖਾਣੀ ਆ ਫਰੈਂਡ, ਐ ਨਹੀਂ ਵੀ ਆਪਾਂ ਅੱਜ ਹੀ ਚੱਕ ਦੇਣੀ ਆ। ਤੇ ਕੁੱਕੀ ਅਗਰ ਮੇਰਾ ਬਲੌਗ ਵੇਖਦੀ ਆ, ਜਦੋਂ ਨੂੰ ਤੇਰੇ ਕੋਲੇ ਬਲੌਗ ਪਹੁੰਚਣਾ ਮੇਰਾ ਕੁੱਕੀਏ, ਠੀਕ ਹੈ, ਉਦੋਂ ਨੂੰ ਤਾਂ ਮੈਂ ਕੜ੍ਹੀ ਚੈੱਕ ਕਰ ਗਈ ਹੋਊਂਗੀ, ਚੈੱਕ।
ਇਹਦਾ ਲਲਚਾ ਕੇ ਕਹੀ ਆਂਟੀ, ਲਲਚਾ ਕੇ।
ਹੈਂ?
ਲਲਚਾ ਕੇ ਕਹੀ ਜਾਂਦੇ ਆਂਟੀ ਨੂੰ।
ਇਹ ਹੈਗਾ, ਮੈਂ ਦੱਸਦੀ, ਖੜ੍ਹ ਜਾ। ਇਹ ਦੇਖੋ ਕੁੱਕੀ, ਇਹ ਸਪੈਸ਼ਲ ਮੇਰੀ ਕੁੱਕੀ ਫਰੈਂਡ ਵਾਸਤੇ ਹੈ ਜੀ, ਮੇਰੀ ਜਾਨ ਵਾਸਤੇ, ਮੇਰੀ ਬੁੱਗੇ ਵਾਸਤੇ। ਉਹ ਤਾਂ ਮੇਰੇ ਤੇ ਹੋਈ ਪਈ ਆ ਜੀ ਦੁਖੀ, ਠੀਕ ਹੈ।
ਕਹਿੰਦੀ ਅੱਗ ਲੱਗੇ ਏਸੀ ਨੂੰ, ਮੇਰੀ ਸਹੇਲੀ ਮੇਰੇ ਤੋਂ ਦੂਰ ਕਰਤੀ। ਫਰੈਂਡ, ਮੈਂ ਰੋਜ਼ ਉਹਨੂੰ ਲਾਰਾ ਲਾ ਦਿੰਦੀ ਆ ਤੇ ਲਾਰਾ ਵੀ ਮੇਰਾ ਸਹੀ ਆ, ਠੀਕ ਆ, ਕਿਉਂਕਿ ਘਰੇ ਮਿਸਤਰੀ ਲੱਗਿਆ, ਤੁਹਾਨੂੰ ਆਪ ਨੂੰ ਪਤਾ ਹਨਾ ਤੇ ਨਹੀਂ ਹਨਾ। ਤੇ ਸੋ ਕੜੀ ਆਪਣੀ ਰਿੱਝ ਰਹੀ ਆ, ਇਹਨੂੰ ਪੂਰਾ ਰਿੰਨਾਂਗੇ ਆਪਾਂ। ਕਮੈਂਟ ਜ਼ਰੂਰ ਕਰ ਦਿਓ ਜੀ ਕੜੀ 'ਚ ਪਕੌੜੇ ਕਿੱਦਾਂ ਲੱਗੇ ਤੇ ਕੜੀ ਤੁਹਾਨੂੰ ਕਿੱਦਾਂ ਲੱਗੀ। ਇਹਦੇ ਵਿੱਚ ਮੈਂ ਬੱਬੂ ਤੋਂ ਪੜਾਉਣੀ ਆ, ਮੈਂ ਹੈਗੀ ਜੀ ਅਨਪੜ੍ਹ। ਜਦੋਂ ਰੈਡੀ ਹੋ ਗਈ ਆਹ ਪੁੱਛਦੇ ਵੀ ਆ ਕਸਤੂਰੀ ਮੇਥੀ।
ਇਹ ਆ ਕਸਤੂਰੀ ਮੇਥੀ।
ਸੋ ਆਪਾਂ ਇਸ ਮਿੱਲ ਵਾਸਤੇ ਜਦੋਂ ਬਣ ਗਈ ਇਹ, ਉਦੋਂ ਪਾਵਾਂਗੇ ਕਸਤੂਰੀ ਮੇਥੀ MDH।
ਪੁੱਠਾ ਫੜ ਰੱਖਿਆ।
ਪੁੱਠਾ ਫੜ ਰੱਖਿਆ ਫਿਰ ਵੀ ਚੱਲ ਕੋਈ ਨੀ। ਹਾਏ ਵੇ, ਪੜੀ ਤਾਂ ਹੈਗੀ ਆ, ਹਾਏ ਵੇ ਡੁੱਲ ਗਈ ਸੀ। ਤੇ ਆਹ ਪਕੌੜੇ ਇਹ ਖਾਣਗੇ ਜੀ, ਮੇਰੇ ਘਰ ਵਾਲਾ ਖਾਊਗਾ, ਮੇਰਾ ਹੈਸ ਫਰੈਂਡ ਖਾਊਗਾ, ਮੇਰੇ ਬੱਚੇ ਖਾਣਗੇ ਜੀ। ਤੇ ਗੋਲੂ ਨੂੰ ਮੈਂ ਪਾ ਕੇ ਦੇ ਤੇ ਜਿੰਨੇ ਕੁ ਉਹਨੇ ਖਾਣੇ ਸੀਗੇ। ਤੇ ਹੁਣ ਮੈਂ ਇਹਦੇ ਤੇ ਇੱਧਰ ਗੈਸ ਤੇ ਧਰੂੰਗੀ ਚਾਵਲ, ਰਾਈਸ। ਸੋ ਮੈਂ ਤੁਹਾਨੂੰ ਬਾਹਰ ਜਾ ਕੇ ਦੇਖਦੇ ਹਾਂ ਆਪਾਂ ਵੀ ਮੈਂ ਤਾਂ ਰਸੋਈ 'ਚ ਹੀ ਸੀਗੀ ਵੀ ਬਾਹਰ ਉਹਨਾਂ ਨੇ ਕੀ ਕੀ ਕੰਮ ਕੀਤਾ। ਸੋ ਬਣੇ ਰਹੋ ਵਲੌਗ ਦੇ ਨਾਲ ਜੀ। ਦਿਖਾਉਂਦੇ ਹਾਂ ਤੁਹਾਨੂੰ ਬਾਹਰ ਜਾ ਕੇ ਮਿਸਤਰੀਆਂ ਨੇ ਕੀ ਕੀ ਕੀਤਾ। ਆ ਜਾਓ ਜੀ।
ਭੱਜ ਕੇ।
ਭੱਜਿਆ ਨਹੀਂ ਜਾਂਦਾ, ਇੰਨੀ ਹਿੰਮਤ ਹੈ ਨਹੀਂ। ਮੈਂ ਰਸੋਈ 'ਚ 2 ਘੰਟੇ ਹੋ ਗਏ ਵੜੀ ਨੂੰ। ਇੱਧਰ ਸਿਰ ਚੱਟ ਵੀ ਨਾ ਮਾਰ ਦੇਣ ਇਹ।
ये केमिकल हटा दे।
ਓ ਹੋ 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 ਹੋ, ਵਾਹਿਗੁਰੂ, ਆਏ ਰੱਬਾ।
केमिकल हटा दो गट्टा।
ਲੋ ਬਈ, ਲੋ ਬਈ, ਬੀਬ ਗਏ। ਲੋ ਵੀ ਖਤਰਾ ਵੀ ਲਾਤਾ ਸਤਪਾਲ ਜੀ ਨੇ, ਖਤਰਾ। ਵਾਹ, ਵੈਰੀ ਨਾਈਸ। मिस्त्री बहुत बढ़िया अच्छा। Kiran bathinda के घर में जो मिस्त्री लगा है बहुत बढ़िया अच्छा।
पीछे कर दो, पीछे कर दो, गिल्ला हो जाएगा वो।
उसका पीछे कर दो, पीछे कर दो। ब्लॉगिंग बोल रहा है, पीछे कर दो। बोल दो मिस्त्री भाई कुछ। ओ मिस्त्री बोल कुछ ब्लॉग से।
बोलना नहीं आता जी।
ओ ਬੋਲ ਦੇ ਯਾਰ, ਤੇ ਮੁੜ ਕੇ ਤੇਰੀ ਪ੍ਰਮੋਸ਼ਨ ਕਰ ਰਹੇ ਆ ਇਹ। ਹੈਂ, ਚਾਰ ਘਰ ਦਾ ਤਾਂ ਹੋਰ ਵੀ ਪੱਥਰ ਲਵਾਉਣਗੇ।
ਸਹੀ ਗੱਲ ਆ, ਵੀਡੀਓ ਬਣਾ ਲਾ।
ਇਧਰ ਫੈਨ ਆ ਗਿਆ।
ਆ ਫੈੜ।
ਇਹ ਤਾਂ ਬਲੌਗਿੰਗ ਹੋ ਰਹੀ ਹੈ ਬਾਈ ਦੀ ਤਾਂ। ਕਿਵੇਂ ਲੱਗਿਆ ਜੀ Kiran bathinda ਨੂੰ ਮਿਲ ਕੇ?
ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ।
ਹੈ ਰੀਲਾਂ ਕਿਹੋ ਜਿਹੀਆਂ ਲੱਗਦੀਆਂ?
ਰੀਲਾਂ ਬਹੁਤ ਘੈਂਟ ਬਣੀਆਂ, ਹਾਂ ਹਾਂ, ਜਮਾਂ ਘੈਂਟ ਪੂਰੀਆਂ।
ਚਲੋ thank you by, thank you, ਧੰਨਵਾਦ। ਆ ਉੱਥੇ
ਬਾਈ ਨੂੰ ਮੈਂ ਕਿਹਾ ਹੱਥ ਨਹੀਂ ਆਵਾਂ, ਕਹਿੰਦਾ ਰਹਿਣ ਦਿਓ ਹੁਣ।
ਕੌਣ ਕਹਿੰਦਾ?
ਇਹ ਬਾਈ ਖਾਲਸਾ ਸਿਮ ਸਟੋਰ ਤੇ ਹੈ।
ਆਹ ਬਾਈ ਕਹਿੰਦਾ
ਮੈਂ ਕਿਹਾ
ਤੇ ਤੂੰ ਆ ਜਾਂਦਾ ਹੱਥ ਨੇ, ਕੋਈ ਨਾ।
ਹੱਥ ਨਹੀਂ ਕਰ।
ਅੱਜ ਤਾਂ ਨਾ ਆਇਓ, ਅੱਜ ਤਾਂ ਅਸੀਂ ਕੜੀ ਚ ਇੱਥੇ ਆਉਣ ਦਾ ਮੇਰੇ ਤਾਂ ਘਾਟਾ ਹੀ ਪੈ ਗਿਆ। ਹੁਣ ਇਹ ਮੰਗਦੇ ਆ ਕੋਲਡ ਡਰਿੰਕ। ਕੋਲਡ ਡਰਿੰਕ ਹੁਣ ਅੱਧੀ ਰਾਤ ਕਿੱਥੋਂ ਲਿਆਈਏ ਜੀ? 6-7 ਵੱਜ ਗਏ।
ਗਰਮੀ 'ਚ ਪੈਡ ਬਾਂਧ ਕੇ ਕੰਮ ਕਰ ਰਹੇ ਹੈ।
ਹੈਂ, ਤੇ ਹੁਣ ਇਹਨਾਂ ਨੂੰ ਚੱਲ ਗੋਲੀ ਵਾਲਾ ਪੱਤਾ ਪਿਆਉਂਦੇ ਆ 5-5 ਰੁਪਈਆਂ ਦਾ ਲਿਆ ਕੇ ਦੁਕਾਨ ਤੋਂ।
ਗੋਲੀ ਵਾਲਾ ਪੱਤਾ।
ਮਿਸਤਰੀ ਨੂੰ ਆ ਗਈ ਖੰਘ ਫਰੈਂਡ।
ਓ
मसाला मसाला बना।
ਇਹ ਆ ਜੀ ਕਿਰਨ ਨਿਵਾਸ। ਇੱਥੇ ਆਪਾਂ ਲਿਖਾਂਗੇ Kiran bathinda ਨਿਵਾਸ, ਕੌਲਿਆਂ ਤੇ ਲਿਖਿਆ ਜਾਊਗਾ। ਤੇ 332 ਨੰਬਰ ਕੋਠੀ ਆ ਜੀ ਆਪਣੀ। ਇਹ ਹੈਗੀ ਆ ਜੀ ਆਪਣੀ ਸ਼ੀਸ਼ ਮਹਿਲ 'ਚ, ਗਣਪਤੀ ਇਨਕਲੇਵ ਜਿਹਨੂੰ ਕਹਿੰਦੇ ਆ। ਜਿਹਨੇ ਵੀ ਮਿਲਣ ਆਉਣਾ ਜਦੋਂ ਮਰਜ਼ੀ ਆ ਜਾਓ, ਠੀਕ ਆ ਫਰੈਂਡ। ਬਾਇਓ ਤੇ ਆਪਣਾ ਨੰਬਰ ਆ। ਇੰਸਟਾਗ੍ਰਾਮ ਦੀ ਆਈਡੀ ਹੈਗੀ ਆ 708090, ਠੀਕ ਹੈ, Kiran bathinda.
Kirna bathinda.
ਊਂ ਤਾਂ ਵੈਸੇ ਕਿਰਨਦੀਪ ਬਠਿੰਡਾ ਹੈਗਾ, ਪਰ ਤੁਸੀਂ ਫਿਰ ਵੀ 708090 ਭਰੋਗੇ, ਉੱਥੇ ਪੂਰਾ ਨਾਂ ਭਰਨਾ ਪਊਗਾ ਤੁਹਾਨੂੰ। ਸੋ ਮੈਂ ਆਪਦੇ ਹਸਬੈਂਡ ਨੂੰ ਕਿਹਾ ਵੀ ਚੱਲ ਅੰਦਰ ਚੱਲ, ਇਹਦੇ ਵਾਸਤੇ ਮੈਂ ਸਪੈਸ਼ਲ ਚੀਜ਼ ਬਣਾਈ ਆ। ਮੈਂ ਕਹਿੰਦੀ ਵੀ ਇੱਥੇ ਫਿਰ ਚੱਲ ਅੰਦਰ ਆ ਜਾ।
ਚੱਲ ਕੋਈ ਨੀ।
ਸੋ
ਚੱਲ ਚੱਲ ਬੱਬੂ, ਲੈ ਕੇ ਦੇਣਾ ਬਾਈਆਂ ਨੂੰ।
ਬਣੇ ਰਹੋ। ਸੋ ਹਾਂਜੀ, ਬਾਹਰੋਂ ਆਪਾਂ ਅੰਦਰ ਆ ਗਏ ਸੀਗੇ, ਉਹਨਾਂ ਨੂੰ ਆਪਾਂ ਪਿਆਈ ਆ ਡਿਊ ਵਗੈਰਾ ਲਿਆ ਕੇ। ਤੇ ਰਸੋਈ ਦਾ ਜਿਹੜਾ ਤੁਹਾਨੂੰ ਮੈਂ ਕਹਿ ਰਹੀ ਸੀ, ਆਹ ਰਹਿੰਦਾ ਹਜੇ, ਆਹ ਕੰਮ ਰਹਿੰਦਾ ਥੋੜਾ ਜਿਹਾ, ਆਹ ਵਾਲਾ, ਆਹ ਕਿਨਾਰੀਆਂ ਜਿਹੀਆਂ ਲਾਉਣੀਆਂ ਹਜੇ। ਤੇ ਆਪਾਂ ਇੱਧਰ ਤਾਂ ਰੱਖਿਆ ਜੀ ਚਾਵਲ, ਰਾਈਸ, ਠੀਕ ਆ ਜੀ, ਬਾਸਮਤੀ। ਤੇ ਇੱਧਰ ਆਪਣੀ ਕੜੀ ਹੋ ਗਈ ਹੈ ਜੀ ਰੈਡੀ। ਕੜੀ ਇੰਨੀ ਸਵਾਦ ਬਣੀ ਆ ਕੁੱਕੀਏ, ਕਸਮੀ ਗੱਲ ਆ ਕੁੱਕੀ, ਜੇ ਤੂੰ ਆ ਕੇ ਦੇਖੇ ਨਾ ਵੀ Kirna ਨੂੰ ਵੀ ਕੜੀ ਬਣਾਉਣੀ ਆਉਂਦੀ ਆ। ਇਹਦੇ ਚ ਆਪਾਂ ਕਿਲੋ ਤਾਂ ਮੈਂ ਇਹ 'ਚ ਦਹੀਂ ਪਾਈ ਆ ਜੀ, ਤੇ ਆ ਅੱਧਾ ਕਿਲੋ ਦਹੀਂ ਪਾਈ ਆ, 1 ਕਿਲੋ ਪੂਰੀ ਲੱਸੀ ਪਾਈ ਆ। ਤੇ ਕੜੀ ਤੁਸੀਂ ਦੇਖ ਸਕਦੇ ਹੋ ਕਿੰਨੀ ਘੈਂਟ ਲੱਗ ਰਹੀ ਹੈ ਜੀ। ਤੇ ਰਾਈਸ ਆਪਣੇ ਬਣੀ ਜਾਂਦੇ ਆ ਜੀ। ਤੇ ਇੱਧਰ ਸਾਡਾ ਤੋਰੀ ਮੂੰਹਾ ਆ ਗਿਆ ਜੀ। ਸ਼ਕਲ ਦਿਖਾ, ਸ਼ਕਲ ਦਿਖਾ ਤੋਰੀ, ਸ਼ਕਲ ਦਿਖਾ। ਠੀਕ ਆ ਤੋਰੀ, ਇਹ ਆ ਜੀ ਸਾਡਾ ਤੋਰੀ। ਤੇ ਸੋ ਫਰੈਂਡ ਬਣੇ ਰਹੋ ਬਲੌਗ ਦੇ ਨਾਲ। ਬੱਬੂ ਬਹੁਤ ਹੀ ਸਵਾਦ ਬਣੀ ਆ। ਇਹ ਚ ਮੈਂ ਮੇਥੀ ਮੁੱਥੀ ਪਾਤੀ ਆ। ਦਿਖਾਤੀ ਮੈਂ। ਸੋ ਫਰੈਂਡ ਤੁਸੀਂ ਦੇਖ ਸਕਦੇ ਹੋ ਚਾਵਲ ਵੀ ਬਣ ਗਏ, ਕੜੀ ਵੀ ਬਣ ਗਈ ਆ। ਇਹ ਮੈਂ ਇੰਨੀ ਕੁ ਆਪਦੇ ਖਾਣ ਜੋਗਰੀ ਕੱਢੀ ਆ। ਸਾਰੇ ਕਹਿੰਦੇ ਰਹਿੰਦੇ ਆ Kirna ਤੂੰ ਬਾਹਲਾ ਖਾਂਦੀ ਆ, ਬਾਹਲਾ ਖਾਂਦੀ ਆ। ਤੁਸੀਂ ਆਹ ਦੇਖ ਲਓ ਪਲੇਟ ਦੇ ਵਿੱਚ ਕਿੰਨੀ ਕੁ ਕੜੀ ਹੋਊਗੀ, ਠੀਕ ਆ। ਆਹ ਕੜੀ ਆ, ਥੋੜੇ ਜਿਹੇ ਰਾਈਸ ਇੱਧਰ ਆ ਬਸ, ਠੀਕ ਆ ਫਰੈਂਡ। ਤੇ ਕੜੀ ਇੱਕ ਨੰਬਰ ਬਣੀ ਆ ਜੀ, ਪੂਰੀ ਸਵਾਦਿਸ਼, ਮੈਂ ਕਹਿੰਦੀ ਹਾਂ ਸਿਰਾ ਗੱਲਬਾਤ ਆ। ਠੀਕ ਆ ਜੀ, ਤੁਹਾਨੂੰ ਮੈਂ ਖਾ ਕੇ ਦਿਖਾਉਣੀ ਆ। ਹੂੰ ਹੂੰ ਇੱਕ ਪਕੌੜਾ ਪਾਇਆ ਮੈਂ, ਕੋਈ ਜ਼ਿਆਦਾ ਪਕੌੜੇ ਨਹੀਂ ਪਾਏ। ਤੇ ਕਸਤੂਰੀ ਮੇਥੀ ਪਾਈ ਹੈ ਵਿੱਚ ਸਮੈਲ ਵਾਸਤੇ। ਮੈਂ ਕਹਿੰਦੀ ਆ ਬਾਹਲੀ ਸਿਰਾ ਗੱਲਬਾਤ ਆ। ਸੋ ਫਰੈਂਡ, ਤੁਹਾਨੂੰ ਅੱਜ ਦਾ ਬਲੌਗ ਸਾਡਾ ਕਿੱਦਾਂ ਦਾ ਲੱਗਿਆ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਸਾਡੀ ਕੜੀ ਚੌਲਾਂ ਦੀ ਰੈਸਪੀ ਕਿਹਨੂੰ ਕਿਹਨੂੰ ਪਸੰਦ ਆ। ਤੇ ਸਾਡਾ ਜਿਹੜਾ ਕੰਮ ਚੱਲੀ ਜਾਂਦਾ ਜੀ ਘਰ ਦਾ, ਬਸ ਮੈਨੂੰ ਲੱਗਦਾ 2 ਕੁ ਦਿਨ ਹੋਰ ਲੱਗਣਗੇ, ਫਿਰ ਆਪਾਂ ਹੈਗੇ ਜੀ ਫਰੀ। ਮੁੜ ਕੇ ਆਪਾਂ ਸਾਰਾ ਘਰ ਕਰਾਂਗੇ ਵਾਸ਼, ਧੋ ਧਾ ਕੇ ਸਾਰਾ ਘਰ ਪੈਪ ਨਾਲ ਧੋਵਾਂਗੇ। ਤੇ ਇਹ ਚਿੱਟੇ ਚੁੱਟੇ ਜਿਹੇ ਹੁੰਦੇ ਰਹਿੰਦੇ ਜੀ ਪੈਰ, ਤੇ ਉਹ ਸਾਰੀ ਆਹ ਵਿਹੜਾ ਬੂੜਾ ਇੱਕ ਨੰਬਰ ਬਣਾ ਦਾਂਗੇ। ਫਿਰ ਜਾਵਾਂਗੇ ਭੈਣ ਕੋਲੇ, ਪਾਰਲਰ ਵਾਲੀ ਕੋਲੇ, ਫਿਰ ਪੈਡੀ ਕਲੀਅਰ ਕਰਾਵਾਂਗੇ, ਵਾਲ ਵਾਸ਼ ਕਰਾਵਾਂਗੇ ਜੀ। ਤੇ ਠੀਕ ਆ ਜੀ, ਸੋਹਣੇ ਸੋਹਣੇ ਕਮੈਂਟ ਕਰਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ।